ਲੋਕ ਸਭਾ ਚੋਣਾਂ ਲਈ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਰਣਨੀਤੀ ਘੜ ਲਈਆਂ ਹਨ। ਨਾਮਜ਼ਦਗੀਆਂ ਦਾ ਦੌਰ ਸ਼ੁਰੂ ਹੋ ਚੁੱਕਾ ਹੈ। ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਦੀਆਂ ਨਾਮਜ਼ਦਗੀਆਂ ਕੀਤੀਆਂ ਜਾ ਰਹੀਆਂ ਹਨ। ਅੱਜ ਹਲਕਾ ਸਮਰਾਲਾ ਵਿਖੇ ਗੁਰਪ੍ਰੀਤ ਜੀਪੀ ਦੇ ਹੱਕ ਵਿੱਚ ਚੋਣ ਪ੍ਰਚਾਰ ਲਈ ਰੋਡ ਸ਼ੋਅ ਕਰਨ ਲਈ ਮੁੱਖ ਮੰਤਰੀ ਭਗਵੰਤ ਮਾਨ ਸਮਰਾਲਾ ਵਿਖੇ ਪਹੁੰਚੇ ਹਨ। ਇਹ ਰੋਡ ਸ਼ੋਅ ਸਮਰਾਲਾ ਦੇ ਮਾਛੀਵਾੜਾ ਰੋਡ ਸਰਕਾਰੀ ਹਸਪਤਾਲ ਦੇ ਸਾਹਮਣੇ ਸ਼ੁਰੂ ਹੋ ਕੇ ਮੁਹੱਲਿਆਂ ਵਿੱਚੋਂ ਹੁੰਦੇ ਹੋਏ ਪੁਰਾਣੀ ਸਬਜ਼ੀ ਮੰਡੀ ਵਿੱਚ ਪਹੁੰਚੇਗਾ। ਸਮਰਾਲਾ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਸਮਰਾਲਾ ਪਹੁੰਚਣ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਸਮਰਾਲਾ ਤੋਂ ਰਕੇਸ਼ ਕੁਮਾਰ ਦੀ ਰਿਪੋਰਟ।
ਮੁੱਖ ਮੰਤਰੀ ਸਾਹਿਬ ਆ ਰਹੇ ਨੇ, ਤੁਹਾਨੂੰ ਪਤਾ ਹੀ ਆ। ਤੇ ਤੁਸੀਂ ਜਿਹੜਾ ਠਾਠਾਂ ਮਾਰਦਾ ਇਕੱਠ ਆ, ਸਿਰਫ ਇੱਕ ਦਿਨ ਦਾ ਸਾਨੂੰ ਟਾਈਮ ਮਿਲਿਆ ਸੀ। ਇੱਕ ਦਿਨ ਦੇ ਵਿੱਚ ਜਿਹੜਾ ਇਹ ਲੋਕ ਆਪ ਮੁਹਾਰੇ ਜਿਹੜੇ ਜੁੜੇ ਨੇ, ਇਲਾਕੇ ਦੇ ਲੋਕ ਨੇ, ਉਹ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਕੰਮ ਨੇ, ਚਾਹੇ ਉਹ ਬਿਜਲੀ ਦੀ ਗੱਲ ਆ, ਜਿਹੜੇ ਕਿਸਾਨਾਂ ਨੂੰ ਵਾਧੂ 24 ਘੰਟੇ ਬਿਜਲੀ ਆ, ਜਾਂ ਹੋਰ ਵੀ ਜਿਹੜੇ ਲੋਕ ਪੱਖੀ ਕੰਮ ਨੇ, ਜਾਂ ਐਮਐਲਏ ਸਾਹਿਬ ਦੇ ਜਿਹੜੇ ਕੀਤੇ ਹੋਏ ਕੰਮ ਨੇ। ਤੁਹਾਨੂੰ ਪਤਾ ਵੀ ਜਿਵੇਂ ਸੜਕਾਂ ਦਾ ਬੜਾ ਬੁਰਾ ਹਾਲ ਸੀ ਉਦੋਂ 2022 ਦੀ ਇਲੈਕਸ਼ਨ ਤੋਂ ਪਹਿਲਾਂ, ਤੇ ਜਿਹੜੇ ਉਹਨਾਂ ਨੇ ਆਪਣੇ ਸੜਕਾਂ ਦਾ ਕੋਹੜ ਕੱਢਿਆ ਐਮਐਲਏ ਸਾਹਿਬ ਨੇ, ਉਹਦਾ ਇਹ ਕਰਕੇ ਜਿਹੜਾ ਸਾਰਾ ਇਕੱਠ ਆ ਉਹਨਾਂ ਦੇ ਇਹ ਕੰਮਾਂ ਦੇ ਉੱਤੇ ਮੋਹਰ ਲਾ ਰਿਹਾ ਲੋਕਾਂ ਦਾ, ਜਿਹੜਾ ਆਪ ਮੁਹਾਰੇ ਇਕੱਠ ਹੋਇਆ, ਠਾਠਾਂ ਮਾਰਦਾ ਇਕੱਠ ਸਮਰਾਲੇ ਸ਼ਹਿਰ ਦੇ ਵਿੱਚ ਹੋਇਆ। ਇਹੀ ਤਾਂ ਜੀ ਬਦਲਾਵ ਆ, ਇਹੀ ਬਦਲਾਵ ਆ। ਸੀਐਮ ਸਾਹਿਬ ਨੂੰ ਅਸੀਂ ਜਿਹੜਾ ਰੂਟ ਦਿੰਦੇ ਸੀ, ਉਹ ਕਹਿੰਦੇ ਸੀ ਵੀ ਅਸੀਂ ਆਪਾਂ ਮੇਨ ਰੋਡ ਦੇ ਉੱਤੋਂ, ਪਰ ਉਹਨਾਂ ਨੇ ਕਹਿੰਦੇ ਨਹੀਂ, ਸਾਨੂੰ ਜਿਹੜਾ ਆਪਣੇ ਜਿਹੜੇ ਮੁਹੱਲਿਆਂ ਦੇ ਵਿੱਚ, ਗਲੀਆਂ ਦੇ ਵਿੱਚ ਜਿੱਥੇ ਆਮ ਲੋਕ ਰਹਿੰਦੇ ਨੇ, ਵੀ ਮੈਨੂੰ ਉੱਥੇ ਲੈ ਕੇ ਜਾਓ। ਇਹ ਬੜੀ ਮਤਲਬ ਵੱਡੀ ਗੱਲ ਆ ਵੀ ਜਿਹੜਾ ਸੀਐਮ ਸਾਹਿਬ ਲੋਕਾਂ ਦੇ ਵਿੱਚ ਆ ਰਹੇ ਨੇ।
ਤੇਜਿੰਦਰ ਸਿੰਘ ਗਰੇਵਾਲ, ਸ਼ਹਿਰੀ ਪ੍ਰਧਾਨ, ਆਮ ਆਦਮੀ ਪਾਰਟੀ ਸਮਰਾਲਾ।
ਅੱਜ ਭਗਵੰਤ ਸਿੰਘ ਮਾਨ ਦਾ ਰੋਡ ਸ਼ੋਅ ਸੀ, ਕਿਹੜਾ ਮਾਹੌਲ ਰਿਹਾ?
ਅੱਜ ਪਹਿਲਾਂ ਅਸੀਂ ਮਾਨ ਸਾਹਿਬ ਦਾ ਜੀ ਆਇਆਂ ਕਹਿੰਦੇ ਹਾਂ, ਜੋ ਉਹਨਾਂ ਨੇ ਸ਼ਹਿਰ ਸਮਰਾਲਾ 'ਚ ਆ ਕੇ ਸਾਡਾ ਮਾਣ ਰੱਖਿਆ। ਤੇ ਅੱਜ ਦਾ ਜੋ ਇਹ ਰੋਡ ਸ਼ੋਅ ਸੀ, ਬਹੁਤ ਹੀ ਭਰਵਾਂ ਰਿਹਾ। ਤਕਰੀਬਨ 10,000 ਦੇ ਤਕਰੀਬਨ ਆਪਣੀ ਹੋਊਗੀ ਗਿਣਤੀ, ਜੋ ਉਹਨਾਂ ਦੇ ਸਮਰਥਕ ਇੱਥੇ ਪਹੁੰਚੇ ਨੇ, ਉਹਨਾਂ ਦੇ ਫੈਨ ਕਹਿ ਲਈਏ, ਉਹਨਾਂ ਦੇ ਵਰਕਰ ਕਹਿ ਲਈਏ, ਜੋ ਕਿ ਉਹਨਾਂ ਨੂੰ ਦੇਖਣ ਲਈ। ਤੇ ਸਭ ਤੋਂ ਇਸ ਰੋਡ ਸ਼ੋਅ ਦੀ ਖਾਸੀਅਤ ਇਹ ਸੀ ਵੀ ਮਾਨ ਸਾਹਿਬ ਨੇ ਰੋਡ ਨੂੰ ਰੋਡ ਦੇ ਉੱਪਰ ਜੀ ਕਰਨ ਦੀ ਜਗ੍ਹਾ ਤੇ ਮੁਹੱਲੇ ਵਿੱਚ ਹੀ ਕੀਤਾ, ਕਿਉਂਕਿ ਅਸੀਂ ਰੋਡ ਦੇ ਉੱਪਰ ਬੈਠੇ ਤਾਂ ਮਾਨ ਸਾਹਿਬ ਨੂੰ ਦੇਖਦੇ ਰਹਿੰਦੇ ਹਾਂ, ਆਮ ਬਾਜ਼ਾਰ ਵਾਲੇ ਸਾਰੇ ਦੇਖ ਲੈਂਦੇ ਨੇ, ਪਰ ਜੋ ਸਾਡੀਆਂ ਮਾਵਾਂ ਨੇ, ਭੈਣਾਂ ਨੇ ਜਾਂ ਬੱਚੇ ਨੇ ਸਾਡੇ, ਉਹ ਘਰਾਂ 'ਚ ਕੈਦ ਰਹਿੰਦੇ ਨੇ, ਉਹ ਨਹੀਂ ਦੇਖ ਪਾਉਂਦੇ। ਸੋ ਇਹ ਮਾਨ ਸਾਹਿਬ ਦਾ ਸਪੈਸ਼ਲ ਕਹਿ ਕੇ ਆਪਣਾ ਜੋ ਰੋਡ ਸ਼ੋਅ ਸੀ ਮੁਹੱਲੇ ਦੇ ਵਿੱਚ ਹੀ ਕਰਵਾਇਆ, ਤਾਂ ਕਿ ਉਹ ਉਹਨਾਂ ਨੂੰ ਉੱਥੇ ਮਿਲ ਸਕਣ, ਉਹਨਾਂ ਨੂੰ ਆਪਣਾ ਦੇਖ ਕੇ ਉਹ ਵੀ ਆਪਣਾ ਮਨ ਦੀਆਂ ਗੱਲਾਂ ਮਾਨ ਸਾਹਿਬ ਨਾਲ ਕਰ ਸਕਣ।
ਤੁਹਾਨੂੰ ਕੀ ਲੱਗਦਾ ਹੁਣ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਵਿੱਚ ਚੋਣ ਪ੍ਰਚਾਰ ਹੋਏਗਾ, ਕਿ ਇਹਦੇ ਨਾਲ ਲੀਡ ਕਿੰਨੀ ਬਣ?
ਦੇਖੋ, ਮਾਨ ਸਾਹਿਬ ਨਾਲ ਜੋ ਲੀਡ ਆ, ਉਹਦਾ ਆਟੋਮੈਟਿਕ ਆ। ਜੋ ਮਾਨ ਸਾਹਿਬ ਨੇ ਕੰਮ ਕੀਤੇ ਨੇ ਪੰਜਾਬ ਲਈ, ਕਹਿ ਲਈਏ ਬਿਜਲੀ ਦਾ ਬਿੱਲ ਕਹਿ ਲਈਏ, ਪਾਣੀਆਂ ਦੀ ਰਖਵਾਲੀ ਲਈ ਕਹਿ ਲਈਏ, ਪਹਿਲੀ ਵਾਰ ਜੋ ਮੁੱਖ ਮੰਤਰੀ ਸੋਚਦਾ ਪਾਣੀ ਬਾਰੇ ਜਾਂ ਨੌਕਰੀਆਂ ਬਾਰੇ ਕਹਿ ਲਈਏ, ਆਮ ਘਰਾਂ ਦੇ ਲੋਕਾਂ ਨੂੰ ਨੌਕਰੀਆਂ ਮਿਲੀਆਂ, ਉਸ ਨਾਲ ਬਹੁਤ ਜ਼ਿਆਦਾ ਲੋਕਾਂ ਦਾ ਉਤਸ਼ਾਹ ਵਾ। ਤੇ ਮਾਨ ਸਾਹਿਬ ਦੇ ਆਉਣ ਦੇ ਨਾਲ ਜੀਪੀ ਸਾਹਿਬ ਦੀ ਜਿੱਤ ਤਾਂ ਪਹਿਲਾਂ ਹੀ 100% ਯਕੀਨੀ ਸੀ। ਇਹ ਹੁਣ ਇਹ ਦੇਖਣਾ ਵੀ ਲੀਡ ਕਿੰਨੀ ਵੱਧ ਗਈ ਆ। ਮਾਨ ਸਾਹਿਬ ਦੇ ਆਉਣ ਨਾਲ ਹੋਰ ਲੀਡ ਉਹਨਾਂ ਨੂੰ ਕਿੰਨੀ ਵੱਧ ਮਿਲੂਗੀ, ਇਹ ਦੇਖਣ ਵਾਲੀ ਗੱਲ ਹੋਊਗੀ। ਕਿਉਂ ਅਮਰ ਸਿੰਘ ਨੂੰ ਲੋਕੀ ਜਾਣਦੇ ਵੀ ਨਹੀਂ ਗੇ, ਨਾ ਉਹ ਇੱਥੇ ਆਏ ਨੇ। ਆਪਣਾ ਲਾ ਕੇ ਚਲੋ ਵੀ 5 ਸਾਲ ਦੇ ਵਿੱਚ ਉਹਨਾਂ ਨੇ ਤਕਰੀਬਨ ਆਪਣੇ ਅੱਠ ਹਲਕੇ ਦਾ ਮਤਰੇਈ ਕੀਤੇ ਹੋਏ ਸੀ, ਇੱਕ ਹਲਕਾ ਗੋਦ ਲਿਆ ਸੀ ਇਕੱਲਾ ਰਾਏਕੋਟ। ਸੋ ਤਾਂ ਕਰਕੇ ਸਾਨੂੰ ਪੂਰੀ ਉਮੀਦ ਆ ਗੁਰਪ੍ਰੀਤ ਜੀਪੀ ਜੀ ਨੂੰ ਬਹੁਤ ਲੋਕੀ ਵੱਧ ਲੀਡ ਨਾਲ ਜਿਤਾ ਕੇ ਭੇਜਣਗੇ।